ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਗੱਡੀ ਕਰ ਲਈ ਇੰਦੌਰ ਦੀ ਲੋਡ ਹੋ ਰਹੀ ਆ ਤੇ ਮੰਦਾ ਮੁੰਦਾ ਬਾਈ ਚੱਲੀ ਜਾਂਦਾ। ਸੋ ਨੇੜੇ ਤੇੜੇ ਦੇ ਚੱਕਰ ਲਾ ਲਈਏ ਮਹੀਨਾ ਡੇਢ ਮਹੀਨਾ, ਫਿਰ ਚੱਲਾਂਗੇ ਆਪਾਂ ਲੰਬੇ ਨੂੰ ਹਨਾ, ਜਿਹੜੀ ਆਪਣੀ ਲਾਈਨ ਹੈਗੀ ਵਿਜੇਵਾੜਾ ਹੈਦਰਾਬਾਦ। ਇਹ ਹੁਣ ਚਲੋ ਆਹ ਦਿਨਾਂ 'ਚ ਤੈਨੂੰ ਪਤਾ ਬਰਸਾਤਾਂ ਟਾਈਮ ਆ, ਹੁਣ ਵੀ ਫੁੱਲ ਮੀਂਹ ਪੈ ਰਿਹਾ ਤੇ ਫੈਕਟਰੀ ਤੇ ਗੱਡੀ ਲੋਡ ਹੁੰਦੀ ਆ। ਆਪਾਂ ਕਰਾਂਗੇ ਐਤਕੀ ਇੰਦੌਰ ਦੀ ਸੈਰ। ਪਲਾਈ ਆ ਪਲਾਈ ਬੋਰਡ। ਤਰਪਾਲਾਂ ਹੋ ਗਏ ਆਪਣੇ ਪੂਰੇ। ਸੋ ਹੁਣ ਜਾਣਾ ਆਪਾਂ ਕੰਡਾ ਕਰਾਉਣ। ਆਹ ਦੇਖ ਲਓ ਪਲਾਈ ਵਾਲੀ ਫੈਕਟਰੀ। ਬਾਹਲੀ ਰੀਝ ਆਪਾਂ ਤਾਂ ਲਈ, ਮੈਂ ਚੱਲ ਇੰਦੌਰ ਹੀ ਜਾਣਾ, ਫਿਰ ਵੀ ਚਲੋ ਠੀਕ ਆ। ਹੁਣ ਆਪਾਂ ਆ ਬੈਠੇ ਲੇਬਰ ਵਾਲੇ ਮੁੰਡੇ ਸਾਹਮਣੇ, ਉਹਨਾਂ ਰੇਲ ਗੱਡੀਆਂ ਲੰਘਦੀਆਂ, ਸਟੇਸ਼ਨ ਆ ਉਰੇ ਮੇਨ, ਉਹ ਸਾਹਮਣੇ ਉਹ ਢੰਡਾਰੀ ਵਾਲਾ ਪੁਲ ਆ ਗਿਆ। ਕਰਾਈਏ ਕੰਡਾ ਆਂਦਾ। ਇੱਧਰ ਦੇਖੋ, ਇੱਧਰੋਂ ਮੀਂਹ ਫੁੱਲ ਆ, ਲੀ ਜਾਂਦੀ ਆ ਸਾਹਮਣੇ ਪੂਰਾ ਸੀਰਾ ਐਨ। ਆ ਜਾ ਆ ਜਾ ਆ ਜਾ, ਛੋੜ ਕਰ ਤੈਨੂੰ ਛੋੜ ਕੇ ਕਿੱਥੇ ਜਾਣਾ, ਆ ਜਾ। ਹੋ ਗਿਆ ਕੰਡਾ ਠੀਕ ਆ, ਅੱਗੇ ਪਿੱਛੇ ਸੈੱਟਾਂ ਚੈੱਕ ਕਰ ਲਓ ਉਹਦੀ ਕਿੰਨਾ ਹੋ ਗਿਆ।
43,455।
43
43,455।
ਠੀਕ ਕਰਤਾ ਫਾਈਨਲ 43,455। ਲਓ ਵੀ ਮਿੱਤਰੋ, ਕਾਗਜ਼ ਗਏ ਆਪਾਂ ਨੂੰ ਮਿਲ। ਆਪਾਂ ਬਾਤੇ ਚੱਲ ਕਿੱਧਰ ਨੂੰ ਬਾਤੇ ਓਏ?
ਮਲੇਰਕੋਟਲੇ।
ਮਲੇਰਕੋਟਲਾ ਇਹ ਆ, ਮਲੇਰਕੋਟਲਾ ਰੋਡ। ਮੀਂਹ ਮੂੰਹ ਬੰਦ ਆ, ਲੁਧਿਆਣੇ ਦਾ ਵਾਲਾ ਬਾਹਲਾ ਮੀਂਹ ਦੀ ਹਨਾ, ਹੋਰ ਦਾ ਕੰਮ ਠੀਕ ਹੀ ਆ। ਕਿੰਨਾ ਕਰੇ?
ਠੀਕ ਹੈ, ਨਾਰਮਲ ਜਿਹਾ।
ਮੁੰਡੇ ਨੇ ਭਲਵਾਨੀ ਕੱਟ ਕਰਾਤਾ ਬਾਈ, ਚੈੱਕ ਕਰੋ ਮੁੰਡੇ ਦਾ ਭਲਵਾਨੀ ਕੱਟ।
ਮੈਂ ਸੌਂ ਗਿਆ।
ਚੱਲ ਹੁਣ ਮਲੇਰਕੋਟਲੇ ਆ ਕੇ ਟਾਇਰ ਟੂਰ ਅੰਦਰ ਬਾਹਰ ਕਰਾਈਏ ਮਾੜੇ ਮੋਟੇ ਕੰਮਕਾਰ, ਫਿਰ ਦੇਖਦੇ ਆ ਕੀ ਬਣਦਾ। ਟਾਇਰ ਅੰਦਰ ਬਾਹਰ ਕਰਾਉਣ ਨਿੱਕੇ ਦੇ ਆ ਝੋਟਾ ਅਬਦੁਲ। ਅਬਦੁਲ ਲਾਗੀ ਟੀਪ ਲਾਗੀ ਟੂਟੀ? ਮੈਂ ਕਿਹਾ ਆ ਮੁੰਡੇ ਨੇ ਟੂਟੀ ਦਾ ਜੁਗਾੜ ਲਾਇਆ, ਵੀਲ ਕੱਪ ਨੇ ਟੂਟੀ ਕੇ ਸਾਦੀ ਦੀ ਆਪਣੀ।
ਪੂਰਾ ਪੂਰਾ।
ਇਹ ਦੋਨੇ ਬੰਦੇ ਘੈਂਟ ਨੇ ਪੂਰੇ ਐ ਫੁਰਤੀਲੇ। ਟਾਇਰ ਯਾਰ ਅੰਦਰ ਬਾਹਰ ਕਰਾਉਣੇ ਦਾ ਮੇਨ ਹੋ ਜਾਂਦਾ ਆਹ ਦਿਨਾਂ 'ਚ। ਆਹ ਦਿਨ ਵੀ ਕੀ ਬਾਹਲੇ ਦਿਨ ਹੋ ਗਏ ਜਦੋਂ ਮਤਲਬ ਪੰਜ ਛੇ ਚੱਕਰ ਹੋ ਗਏ ਅੰਦਰ ਬਾਹਰ ਨਹੀਂ ਕਰਾਏ ਸੀਗੇ। ਚੱਲ ਹੁਣ ਅੰਦਰ ਬਾਹਰ ਹੋ ਗਏ, ਹੁਣ ਦੋ ਤਿੰਨ ਚੱਕਰ ਮੌਜ ਆਪਾਂ ਨੂੰ। ਟੈਂਕੀ ਲੱਗ ਗਈ ਆਪਣੇ ਫੁੱਲ ਹੋਣਾ ਖੜੇ ਨੇ ਆਪਣੇ ਯਾਰ ਮਿੱਤਰ। ਬੋਲ ਫਿਰ, ਬੋਲ ਦੋ ਸ਼ਬਦ।
ਵਧੀਆ ਵਧੀਆ ਵੀਰੇ, ਤੂੰ ਦੱਸ।
ਇਹ ਆਪਣੇ ਮੁੰਡੇ ਮਲੇਰਕੋਟਲਾ ਰਿਲਾਇੰਸ ਪੰਪ ਦੇ ਨੇ ਯਾਰ, ਸਾਰੇ ਮੁੰਡੇ ਪੱਗਾਂ ਵਾਲੇ ਨੇ। ਇਹਨਾਂ ਦੀ ਕੀ ਖਾਸੀਅਤ ਹੈ, ਸਾਰੇ ਮੁੰਡੇ ਪੱਗਾਂ ਵਾਲੇ। ਇਹਨਾਂ ਦੇ ਮੰਨ ਲਾ ਵੀ ਸਰਦਾਰ ਵੀ ਇਹਨਾਂ ਦਾ ਪੱਗਾਂ ਨਾਲ ਚਲੋ ਵਧੀਆ ਸਿੱਖੀ ਹੈ ਨਾ, ਵਧੀਆ। ਸਾਰੇ ਮੁੰਡੇ ਪੱਗਾਂ ਵਾਲੇ ਨੇ ਹਨਾ, ਕੋਈ ਐ ਮੋਨਾ ਨਹੀਂ ਮੁੰਡਾ, ਠੀਕ ਹੈ।
ਹਾਂਜੀ ਹਾਂ।
ਜੇ ਮੋਨਾ ਆਉਂਦਾ ਉਹਨੂੰ ਕਹਿੰਦੇ ਨੇ ਵੀ ਯਾਰ ਪੱਗ ਬੰਨ ਵੀ, ਠੀਕ ਆ। ਚਲੋ ਵਧੀਆ, ਹੁਣ ਆਪਾਂ ਤੁਰਨ ਲੱਗਦੇ ਆ, ਮਿਲਦੇ ਆ। ਮਿੱਤਰੋ ਆਪਾਂ ਆ ਗਏ ਹਰਿਆਣੇ 'ਚ। ਇੱਕ ਤਾਂ ਨਾ ਹਰਿਆਣੇ 'ਚ ਟੂਲ ਵਾਲੇ ਬੜਾ ਦੁਖੀ ਕਰਦੇ ਨੇ। ਗੱਡੀ ਟੂਲ ਤੇ ਚਾੜਦੀ, ਫਿਰ ਕਹਿੰਦੇ ਠੀਕ ਆ ਰੋਕ ਲਾ। 2 ਮਿੰਟ ਬਾਅਦ ਕਹਿੰਦਾ ਯਾਰ ਵੇਟ ਹੀ ਨਹੀਂ ਆਇਆ, ਦੱਸ। ਉਹ ਮੈਂ ਕੰਡੇ ਉੱਪਰ ਜੇ ਲੈ ਕੇ ਆਇਆ, ਉੱਥੋਂ ਕੱਢ ਕੇ ਦੂਏ ਪਾਸੇ ਵਾੜੀ। ਸਭ ਤੋਂ ਬਾਹਰ ਹੋਇਆ ਪਿਆ ਕੰਮ। ਜਿਹੋ ਜਿਹਾ ਭੈਣ ਦਾ ਘਰੋਂ। ਚਲੋ ਆਜੋ ਆਜੋ, ਪੀਨੇ ਅੱਗੇ ਦਿਮਾਗ ਖਰਾਬ ਕਰਦੇ ਆਣਾ।
ਹਰਿਆਣਾ ਸਾਰੇ ਤਾਂ ਹੁਣ ਬੱਦਲ ਬੁੱਦਲ ਸਭ ਫੁੱਲ ਆ ਕੰਮ। ਪੰਜਾਬ 'ਚ ਵੀ ਮੀਂਹ ਪੈਂਦੇ ਆ ਪੂਰਾ। ਆ ਉਰੇ ਆ ਕੇ ਹੁਣ ਬੱਦਲ ਹੈਗਾ ਪਰ ਮੀਂਹ ਹਟ ਗਿਆ। ਗੱਡੀ ਦਾ ਬਸ ਵੀ 10 ਘਰੋਂ ਨਿਕਲਣ ਲੱਗੀ ਥੋੜੀ ਸਾਫ ਹੀ ਰਹਿੰਦੀ ਆ, ਬਾਅਦ ਨਾਲ ਦੀ ਨਾਲ ਫੇਰ ਰੰਗ ਰੰਗ ਐ ਗਾਰੇ ਵਾਲਾ ਰੰਗ ਹੋ ਜਾਂਦਾ। ਦਾ ਟੂਲ ਆ ਤੇ ਦੂਜੀ ਵਾਰ ਗੱਡੀ ਮੈਂ ਲਾਈਨ ਚੇਂਜ ਕਰਨ ਲੱਗਾ ਦੂਜੀ ਵਾਰ ਹਨਾ। ਓਵਰਲੋਡ ਆ। ਹੁਣ ਕਹਿੰਦਾ ਜਾਂ ਤਾਂ 80 ਰੁਪਏ ਦੇ ਦੇ, ਨਹੀਂ ਘੁਮਾ ਲਾ ਉੱਪਰ ਦੀ। ਇਹਨਾਂ ਨੇ ਬਾਈ ਇੰਨਾ ਯਾਰ ਲਹੂ ਪੀਤਾ ਹੈ। ਚੱਲ ਤੁਸੀਂ ਦੇਖਦੇ ਆ, ਚੱਲ ਮੈਂ ਕੱਲਾ ਨਹੀਂ, ਹੋਰ ਲੋਕ ਵੀਡੀਓ ਪਾਉਂਦੇ ਨੇ। ਹੁਣ ਤੁਹਾਨੂੰ ਮੈਂ ਦਿਖਾਉਣਾ, ਦੇ ਲਾ ਫੇਰ ਲਾਈਨ ਚੇਂਜ ਕਰਨਾ ਨਾ ਦੂਜੀ ਵਾਰ। ਮੈਂ ਪਿੱਛੇ ਚਾਰ, ਮਤਲਬ ਵੀ ਚਾਰ ਟੂਲ ਲੰਘਿਆ ਆ, ਸੁਭਾਨੇ ਵਾਲਾ ਟੂਲ ਆ ਲਾਸਟ ਆ ਨਾ ਹਰਿਆਣੇ ਦਾ, ਜਦੋਂ ਆਪਾਂ ਹਰਿਆਣੇ 'ਚ ਵੜ ਜਾਂਦੇ ਆ ਫਿਰ ਹਨਾ, ਨਾ ਸੌਰੀ ਰਾਜਸਥਾਨ 'ਚ। ਵੀ ਇਹਨਾਂ ਦੇ ਹਾਲ ਦੇਖ ਲਓ ਯਾਰ। ਬਸ ਕੱਲ ਕੀ ਇਹਨਾਂ ਦੇ ਮੂਹਰੇ ਬੰਦਾ ਤੇ ਬੋਲ ਨਹੀਂ ਸਕਦਾ ਕਿਉਂਕਿ ਕੱਲਾ ਬੰਦਾ ਜਾਂ ਤਾਂ ਇੱਕ ਹੋਵੇ ਹਨਾ, ਤਾਂ ਕਰਕੇ ਮੈਂ ਸੈੱਟ ਆਊਗਾ। ਪਤਾ ਕੀ ਆ ਵੀ ਪਹਿਲਾਂ ਕਿਸੇ ਹਿਸਾਬ ਨਾਲ ਜਾਂ ਤਾਂ 80 ਰੁਪਏ ਚੱਕ ਲਏ। ਮੈਨੂੰ ਤਾਂ ਲੱਗਦਾ ਇਹਨਾਂ ਦੀ ਪਾਲਿਸੀ ਆ ਯਾਰ ਵੀ ਪਹਿਲਾਂ ਗੱਡੀਆਂ ਨੂੰ ਕਹੋ ਭਾਈ ਓਵਰਲੋਡ ਆ, ਜਾਂ ਤਾਂ ਅਗਲਾ 80 ਰੁਪਏ ਦੇ ਗਿਆ ਵੀ 100 ਦੇ ਵਿੱਚੋਂ 20 ਤਾਂ ਦੇ ਕੇ ਜਾਣਗੇ। ਆ ਹੁਣ ਦੇ ਲਓ, ਹੁਣ ਖੁੱਲ ਗਿਆ। ਗੱਲ ਕੀ ਇੱਕ ਵਾਰ ਬੰਦੇ ਨੂੰ ਹਰਾਸਮੈਂਟ ਕਰਨਾ ਇਹਨਾਂ ਨੇ, ਕਿਉਂ ਕਰਨਾ? ਆਹੀ ਗੱਲ ਆ ਵੀ 1300 ਚੋਂ 20 ਤਾਂ ਦੇਣਗੇ ਹੀ। ਅਗਲਾ ਕਹਿੰਦਾ ਯਾਰ ਕਿੱਥੇ ਮੈਂ ਕੰਡੇ ਚਾੜੂੰ ਯਾਰ, ਐਂ 20 ਗੱਲਾਂ ਨਾ ਵਿੱਚ ਬੰਦੇ ਹੁੰਦੇ ਨੇ, ਬਹੁਤ ਦੁਖੀ ਕਰਦੇ ਨੇ ਯਾਰ। ਸੁਭਾਨੀ ਵਾਲਾ ਟੂਲ ਆ ਇਹ। ਕਿੱਥੇ ਬਾਈ ਸਮਾਣਾ?
ਸਮਾਣਾ।
ਕੀ ਨਾਮ ਬਾਈ ਦਾ?
ਮੇਜਰ।
ਮੇਜਰ ਆ ਬਾਈ। ਜਦੋਂ ਨਾ ਯਾਰ ਐ ਭਰਾ ਮਿਲਦੇ ਨੇ ਆਪਾਂ ਨੂੰ, ਕੀ ਕਹਿੰਦੇ ਹੋਰ ਬਾਈ ਕਿਵੇਂ ਆ, ਕਿਉਂਕਿ ਆਪਾਂ ਆਪਦੀ ਵੀਡੀਓ ਕੋਈ ਗਲਤ ਨਹੀਂ ਉਹ ਕਰਦੇ ਹਨਾ। ਆਪਾਂ ਕਿਤੇ ਯਾਰ ਕੋਈ ਹੋਰ ਗਲਤ ਪ੍ਰਮੋਟ ਨਹੀਂ ਕੀਤਾ ਕੋਈ ਹਨਾ।
ਹਾਂ ਨਾ ਯਾਰ, ਖੁਸ਼ੀ ਹੁੰਦੀ ਆ ਬਾਬੇ।
ਉਹ ਬਾਈ ਦੀ ਗੱਡੀ ਖੜੀ ਆ ਬਾਈ, ਉਹ ਗੱਡੀ ਕੋਲ ਆਏ ਵੀ ਹਨਾ।
ਹਾਂ, ਨਾ ਨਾ,
ਬਸ ਗੱਲ ਕੁਛ ਨਹੀਂ, ਇੱਕ ਪਿਆਰ ਆ ਵੀ ਅਸ ਵੀ ਹਾਂ ਆਪਾਂ ਇੱਕ ਜ਼ਿੰਦਗੀ ਦਿਖਾਉਣਾ ਡਰਾਈਵਰ ਦੀ, ਰਾਹ ਜ਼ਿੰਦਗੀ ਆ ਵੀ ਰਿਸਪੈਕਟ ਕਰੋ ਡਰਾਈਵਰ ਦੀ ਹਨਾ।
ਉਹ ਬਸ ਬਸ ਆਹੀ ਹੁੰਦਾ ਯਾਰ। ਬਿਲਕੁਲ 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 ਬਿਲਕੁਲ, ਬਹੁਤ ਖੁਸ਼ੀ ਹੁੰਦੀ ਹੈ।
ਠੀਕ ਆ, ਕਿੱਤਾ ਨਹੀਂ ਮਾੜਾ ਹੈ ਕਿੱਤਾ ਬਾਈ, ਇੱਕ ਨੰਬਰ ਆ।
ਇੱਕ ਨੰਬਰ ਜਮਾ।
ਜੇ ਇਹਨੂੰ ਬੰਦਾ ਇੱਥੋਂ ਕਰੋ ਹਨਾ, ਠੀਕ ਆ, ਅਪ ਡਾਊਨ ਆਉਂਦੇ ਨੇ, ਉਹ ਸਾਰੇ ਕੰਮਾਂ 'ਚ ਆਉਂਦੇ ਨੇ, ਸਾਰੇ ਕੰਮ ਹੀ ਉੱਪਰ ਰਹਿਣ ਤੇ ਸਾਰੇ ਰਾਜ ਨਾ ਬਣ ਜਾਣ ਯਾਰ।
ਹਾਂ ਦਿਲੋਂ, ਬਿਲਕੁਲ ਐ ਜਮਾ ਨਜ਼ਾਰਾ ਆਉਂਦਾ ਯਾਰ ਕੰਮ ਕਰਨ ਦਾ ਜਮਾ।
ਬਹੁਤ ਵਧੀਆ ਕੰਮ ਆ, ਦਿਲੋਂ ਕਰੋ। ਜੇ ਆਪਾਂ ਉਹੀ ਗਲਤ ਕੰਮ ਕਰ ਰਹੇ ਹਾਂ ਤੁਹਾਨੂੰ ਪਤਾ ਕੀ ਨਿਕਲਣਾ ਹਨਾ।
ਹਾਂ, ਬਿਲਕੁਲ ਬਿਲਕੁਲ।
ਉਹ ਵੀ ਬਾਈ ਗੁਰੂ ਨਾਨਕ ਢਾਬੇ ਤੋਂ ਲੱਗਿਆ ਨਿਕਲਣ, ਮੀਂਹ ਕਹਿੰਦਾ ਲਿਆ ਵੀ ਪਹਿਲਾਂ ਹਰਿਆਣੇ ਤੋਂ ਪਹਿਲਾਂ ਪਹਿਲਾਂ ਤੁਹਾਡੀ ਗੱਡੀ ਧੋ ਦਈਏ। ਉਹ ਜਿਵੇਂ ਕਰੋਨਾ ਵੇਲੇ ਨਹੀਂ ਹੁੰਦਾ ਸੀ ਵੀ ਸੈਨੀਟਾਈਜ਼ ਹੋ ਕੇ ਹੁਣ ਹਰਿਆਣੇ 'ਚ ਵੜਨਾ, ਸੌਰੀ ਰਾਜਸਥਾਨ 'ਚ ਵੜਨਾ, ਸੈਨੀਟਾਈਜ਼ ਹੋ ਕੇ ਵੜਨਾ ਪੈਣਾ। ਹੋ ਗਿਆ ਠੰਡਾ ਠੰਡਾ ਮੌਸਮ, ਕੂਲ ਕੂਲ। ਆ ਜਾਓ ਵੀ ਝੋਟਿਆਂ ਦਿਖਾਈਏ ਤੁਹਾਨੂੰ ਫਿਰ। ਚੂਰੂ ਇਹ ਆ ਟੂਰਿਸਟ ਪਲੇਸ ਜਿਹਨੂੰ ਕਹਿੰਦੇ ਨੇ ਹਨਾ ਵੀ ਉਰੇ ਆ ਦੇਖੋ, ਉਹ ਦੇਖੋ ਸਾਹਮਣੇ ਜਿੰਨੇ ਵੀ ਮੰਨ ਲਓ ਜਾਂ ਪੰਜਾਬ, ਹਰਿਆਣਾ, ਰਾਜਸਥਾਨ 'ਚ ਘੁੰਮਣ ਆਉਂਦੇ ਨੇ, ਉਰੇ ਆਫ ਰਾਈਡਿੰਗ ਵੀ ਚੱਲਦੀ ਆ ਤੇ ਜਿਹੜੀ ਊਠ ਦੀ ਸਵਾਰੀ ਆ, ਊਠ ਬੈਠੇ ਨੇ ਉਹ ਆਫ ਰਾਈਡਿੰਗ, ਸਾਹਮਣੇ ਜੀਪ ਖੜੀ ਆ ਹਨਾ ਵੀ ਜਿਵੇਂ ਮਰਜੀ। ਆ ਦੇਖੋ ਆ ਟਿੱਬੇ ਦੇ ਉੱਪਰ ਵਧੀਆ, ਜਿਵੇਂ ਮਰਜੀ। ਉਹਨਾਂ ਦੇਖੋ ਬਾਈ ਸਕਾਰਪੀਓ ਦੇ ਉੱਪਰ ਜਿਹੜਾ ਇਹਨੂੰ ਅੱਟ ਨਜ਼ਾਰੇ ਚੜਿਆ ਹੈ, ਉਹ ਸਾਹਮਣੇ ਕਿਵੇਂ ਜਨਤਾ ਚੜੀ ਆ ਉੱਪਰ। ਬਾਹਲੀ ਘੈਂਟ ਗੱਲਬਾਤ ਆ। ਬੱਚਿਆਂ ਲਈ ਵੀ ਆਫ ਰਾਈਡਿੰਗ, ਛੋਟੀਆਂ ਜੀਪਾਂ ਲੈ ਕੇ ਰੇਤੇ ਦੇ ਵਿੱਚ। ਇੱਕ ਦਿਨ ਤੁਹਾਨੂੰ ਖੜ ਕੇ ਪੂਰਾ ਵਧੀਆ ਵਿਊ ਦਿਖਾਵਾਂਗੇ। ਤੇ ਹੁਣ ਥੋੜੀ ਤੇਜ਼ੀ ਆਪਾਂ ਨੂੰ ਆਉਂਦੇ ਖੜ ਕੇ ਫਿਰ ਵਧੀਆ ਵਿਊ। ਆਪਾਂ ਆ ਗਏ ਜੇ, ਦੇਖੋ ਤਾਂ ਕਿੱਥੇ ਆ ਗਏ ਜੇ, ਮਡੋਰ ਦੇ ਹੋਟਲ ਤੇ।
ਵੱਜ ਗਏ 11:30, ਰੋਟੀ ਰੂਟੀ ਲਈ ਖਾ ਆਪਾਂ ਹੁਣ ਬਾਬੇ ਦੀ ਕਿਰਪਾ ਨਾਲ। ਹੁਣ ਲਾਵਾਂਗੇ ਝੱਟ। ਕਿੱਥੇ ਤੱਕ? ਜਿੱਥੇ ਤੱਕ ਲੱਗੀ। ਬੜਾ ਧੱਕਾ ਨਹੀਂ, ਮਾਲ ਆਪਣਾ ਇੰਦੌਰ ਦਾ ਹੀ ਆ ਹਨਾ। ਆਹ ਖੜਾ ਆਪਣਾ ਜਹਾਜ਼, ਸ਼ੇਰ ਆਪਣਾ। ਆਹ ਦੇਖੋ ਤਾਂ ਪਰਛਾਵਾਂ ਪੈਂਦਾ ਕਿ ਨਹੀਂ ਪੈਂਦਾ ਫੇ। ਚਲੋ ਫੇ ਆ ਜਾਓ, ਚੱਲੀਏ ਫਿਰ ਮਿੱਤਰੋ, ਲਈਏ ਸਫ਼ਰ ਦੇ ਨਜ਼ਾਰੇ। ਆਹ ਦੇਖੋ ਸਿੰਗ ਕਿੱਦਾਂ ਬਣਦੇ ਭਾਜੀ। ਮਿੱਤਰੋ, ਆਹ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਕਿਹੜਾ ਏਰੀਆ ਇਹ। ਇਹ ਆ ਕਿਸ਼ਨਗੜ੍ਹ, ਪੱਥਰਾਂ ਦੀ ਧਰਤੀ, ਗ੍ਰੇਨਾਈਟ ਦੀ ਧਰਤੀ। ਗ੍ਰੇਨਾਈਟ ਬਾਈ ਕਹਿੰਦੇ ਪੱਥਰਾਂ 'ਚ ਬਾਹਲੀ ਘੈਂਟ ਆ। ਸਿੰਸ 1987 ਬਾਹਲੀਆਂ ਪੁਰਾਣੀਆਂ ਦੁਕਾਨਾਂ ਨੇ। ਹੁਣ ਤਾਂ ਬਾਈ 50-60 ਕਿਲੋਮੀਟਰ ਆਹ ਰੋਡ ਤੇ ਪੱਥਰ ਦੀਆਂ ਦੁਕਾਨਾਂ ਹੀ ਹੋ ਗਈਆਂ। ਨਹੀਂ ਅੱਗੇ ਥੋੜਾ ਜਿਹਾ ਆਉਂਦਾ ਸੀ ਬਸ 5-7 ਕਿਲੋਮੀਟਰ। ਉਹ ਪਿੱਛੇ ਤੋਂ ਲੈ ਕੇ ਧੁਰ ਤੋਂ ਧੁਰ ਬਸ ਪੱਥਰ ਦੀਆਂ ਦੁਕਾਨਾਂ ਹੀ ਖੁੱਲੀਆਂ, ਸ਼ੋਰੂਮ ਵੱਡੇ ਵੱਡੇ ਦੇ। ਇਹਨੂੰ ਕਹਿੰਦੇ ਨੇ ਕਿਸ਼ਨਗੜ੍ਹ, ਪੱਥਰ ਭਰੋ ਜਿੱਥੇ ਦਾ ਮਰਜੀ। ਟੋਕਰਾ ਆ ਗਏ ਮੋੜ ਤੇ, ਆ ਗਿਆ ਭੀਲਵਾੜੇ ਵਾਲਾ ਰੋਡ। ਆਪਾਂ ਇੱਥੋਂ ਲੈ ਲੈਣਾ ਲੈਫਟ। ਆਉਂਦੇ ਆਪਾਂ ਉੱਪਰ ਦੀ ਆਉਣਾ ਨੇ ਪੁਲ ਦੇ, ਇੱਥੋਂ ਆਪਾਂ ਲੈਫਟ ਲੈ ਕੇ ਸਿੱਧਾ ਸਿੱਧਾ ਐਮਪੀ। ਰਾਡਾਂ ਭਰੀਆਂ ਨੇ ਗੱਡੀ 'ਚ। ਭਾਜੀ ਕਿੱਥੇ ਦੀ ਗੱਡੀ, 12 ਟਾਇਰੀ ਗੱਡੀ ਜੀ। ਕਿਸ਼ਨਗੜ੍ਹ ਆ। ਇੱਥੇ ਤੱਕ ਤਾਂ ਬਾਹਲਾ ਡਰ ਲੱਗਦਾ ਬਾਈ ਆਰਟੀਓ ਦਾ। ਕਿਸ਼ਨਗੜ੍ਹੋਂ ਜਦੋਂ ਆਪਾਂ ਵੱਡੇ ਭੀਲਵਾੜਾ ਰੋਡ ਤੇ ਚੜ੍ਹਨਾ, ਹਾਲ ਦੇਖ ਲਓ ਕੀ ਹੋ ਗਿਆ ਰੋਡ ਦਾ ਬਾਈ। ਵੱਡੇ ਵੱਡੇ ਖੱਡੇ ਨੇ, ਕੈਮਰੇ ਦਾ ਦਿਖਦੇ ਨਹੀਂ। ਧੰਨ ਧੰਨ ਕਰਾਉਣ ਵਾਲੇ ਕੰਡੇ ਨੇ, ਮੂਹਰੇ ਰਾੜਾਂ ਵਾਲੀ ਜਾਂਦੀ ਆ, ਦੂਹਰੀ ਹੋਈ ਜਾਂਦੀ ਆ ਵਿਚਾਰੀ ਗੱਡੀ। ਬਾਹਲੇ ਟੋਏ ਵੱਡੇ ਪੈ ਗਿਆ ਦੇਖ ਲਓ। ਅਰੇ ਯਾਰ ਭੈਣ ਦੇ ਮੇਨ ਰੋਡ ਆ, ਆ ਦੇਖੋ ਕਿੱਡਾ ਖੱਡਾ ਦੇ, ਉਹੀ ਲੱਗਦਾ ਭੈਣ ਚੋ ਬਾਈ ਡਬਲ ਆ ਬਹੁਤ। ਚੱਲ ਹੁਣ ਆਪਣੇ ਭੀਲਵਾੜਾ, ਆ ਉੱਪਰ ਦੀ ਲੰਘ ਗਿਆ ਭੀਲਵਾੜਾ ਰੋਡ, ਆ ਹੁਣ ਤੁਹਾਨੂੰ ਦਿਖਾਉਣਾ ਘੱਟ। ਦੇਖੋ ਮਿੱਤਰੋ, ਇਹ ਆ ਚੜ੍ਹ ਗਏ। ਇਹ ਉਹ ਵੇਖੋ। ਇਹਨੂੰ ਕਹਿੰਦੇ ਨੇ ਭੀਲਵਾੜੇ ਵਾਲਾ ਟਰਨ। ਆ ਚੜ੍ਹ ਗਏ। ਆ ਟਰਨ ਸਾਹਮਣੇ ਬਾਹਲਾ ਟਰਨ ਆ, ਗੱਡੀ ਬਾਹਲੀ ਹੌਲੀ ਹੌਲੀ ਬਾਈ ਕੱਢਣੀ ਪੈਂਦੀ ਆ। ਚੱਕ ਭੀਲਵਾੜਾ ਟਰਨ, ਨਸੀਰਾਬਾਦ 36 ਕਿਲੋਮੀਟਰ। ਨਸੀਰਾਬਾਦ ਹੀ ਮਿਲਦੇ ਆ ਹੁਣ ਬਸ ਫਿਰ ਨਜ਼ਾਰੇ। ਰਾਜਸਥਾਨ ਦੇ ਵਿੱਚ ਹੜ੍ਹਾਂ ਦਾ ਪਾਣੀ ਆ, ਉਰੇ ਜਮੇ ਨਹੀਂ ਪਾਣੀ ਹੁੰਦਾ। ਆਹ ਹੁਣ ਮੀਂਹ ਦੇ ਮੌਸਮ ਤੁਸੀਂ ਐਂ ਦੇਖ ਲਓ, ਦੋਨਾਂ ਪਾਸੇ ਪਾਣੀ ਪਾਣੀ ਹੋਇਆ ਪਿਆ ਰਾਜਸਥਾਨ ਦੇ ਵਿੱਚ। ਲਾ ਲਓ ਆਪ ਹੀ ਹਿਸਾਬ ਵੀ ਕਿੰਨਾ ਕੁ ਮੀਂਹ ਹੈ ਇੱਥੇ।
ਯਾਨੀ ਮੀਂਹ ਦੇ ਵਿੱਚ ਆਲੇ ਦੁਆਲੇ ਪਾਣੀ ਹੁਣ ਮਤਲਬ ਵੀ 6 ਮਹੀਨੇ ਨਹੀਂ ਸੁੱਕਣਾ ਮੇਰੇ ਹਿਸਾਬ ਨਾਲ, ਦੇਖ ਲਿਓ। ਆ ਮੁੰਡਾ ਹੱਸਦਾ ਜਾਂਦਾ। ਟਰੱਕ ਮਿੱਤਰਾਂ ਦਾ, ਸੜਕ ਕਰ ਲੋ ਪਾਰ। ਹੋਟਲ ਦੀ ਨਿਸ਼ਾਨੀ ਮੰਦਰ, ਬਾਂਦਰਵਾੜੇ ਟੂਲ ਤੋਂ ਪਹਿਲਾਂ ਜਿਹੜਾ ਪੁਲ ਆਉਂਦਾ। ਰੋਟੀ ਰੂਟੀ ਖਾ ਲਈ ਹੁਣ ਆਪਾਂ। ਆ ਖੜਾ ਆਪਣਾ ਜਹਾਜ਼। ਚਲੋ ਹੁਣ ਬਾਬੇ ਦੀ ਕਿਰਪਾ ਨਾਲ ਅੱਗੇ ਜਾ ਕੇ ਖੜਦੇ ਆ ਕਿਤੇ, ਮੌਸਮ ਵੀ ਠੀਕ ਆ, ਲਾਉਣਾ ਝੱਟ ਹੁਣ। ਸ਼ੇਅਰ ਸ਼ੂਰ ਕਰ ਦਿਆ ਕਰੋ ਮੇਰਾ ਭਰਾ ਯਾਰ, ਲਾਈਕ ਸਬਸਕ੍ਰਾਈਬ ਸਾਰਾ ਕੁਝ ਚੱਕ ਦਿਆ ਕਰੋ ਕੰਮ ਬਸ। ਪਿਛਲੇ ਬਲੌਗ 'ਚ ਦੇਖਿਆ ਹੋਊਗਾ, ਮੈਂ ਗੰਗਰਾਲ ਵਾਲਾ ਟੂਲ ਲੰਘਿਆ ਹੁਣ, ਉਰੇ ਤੱਕ ਜਾਮ ਸੀਗਾ। ਮੈਂ ਗੱਡੀ ਆ ਪੁਲ ਤੇ ਖੜਾਈ ਹੋਈ ਸੀ, ਆ ਪੁਲ ਆ ਹਨਾ, ਉਹ ਪੁਲ ਬਣ ਕਰਕੇ ਉਰੇ ਤੱਕ ਜਾਮ ਸੀਗਾ। ਅੱਜ ਤਾਂ ਚਲੋ ਠੀਕ ਲੱਗਦਾ, ਅੱਗੇ ਜਾ ਕੇ ਪਤਾ ਲੱਗੂ। ਦੇਖ ਲਓ ਉਰੇ ਤੱਕ ਜਾਮ ਸੀਗਾ ਉਦਣ, ਮੇਰੇ ਹਿਸਾਬ ਨਾਲ 3 ਤੋਂ 4 ਕਿਲੋਮੀਟਰ ਪੁਲ ਆ ਉਹ ਹਨਾ। ਇੰਨਾ ਜਾਮ ਲੱਗਦਾ ਗੰਗਰਾਲ ਵਾਲੇ, ਜਿੱਥੋਂ ਆ ਮੰਨ ਲਓ ਸ਼ਾਪਾਂ ਸਟਾਰਟ ਹੋ ਜਾਂਦੀਆਂ ਨੇ, ਕਿਰਪਾਨਾਂ ਕਰਪੂਨਾਂ, ਲਾਟਰਾਂ ਸ਼ਟਰਾਂ, ਦੇਖੋ ਨਾ। ਵਧੀਆ ਨੇ ਯਾਰ, ਪੂਰਾ ਵਧੀਆ ਜੁਗਾੜ ਇੱਥੋਂ ਸਾਰਾ ਦੇਖੋ, ਦਿਖਾ ਦੇ ਇੱਧਰ ਸਾਰਾ। ਉਰੇ ਹਥਿਆਰ ਮਿਲਦੇ ਨੇ ਹਾਲੇ ਸਰਕਾਰ ਵੱਲੋਂ। ਚਲੋ ਸ਼ਰੇਆਮ ਇੱਥੇ ਕੋਈ ਨਹੀਂ, ਸ਼ਰੇਆਮ ਬਣਾਉਂਦੇ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਹਥਿਆਰ ਲਓ ਉਰੇ, ਮੰਨ ਲਓ ਵਧੀਆ ਸਾਰਾ ਸਰਕਾਰ ਦੇ ਸਾਹਮਣੇ, ਕੋਈ ਐ ਕੋਈ ਰੋਕ ਟੋਕ ਤਾਂ ਹੈ ਨਹੀਂ। ਵਧੀਆ ਚੀਜ਼ ਆ, ਵਧੀਆ ਕੁਆਲਿਟੀ, ਵਧੀਆ ਐਨ ਤੁਹਾਨੂੰ ਚੀਜ਼ ਮਿਲੂ ਇੱਥੇ। ਸਾਰੀਆਂ ਦਿਖਾ ਦੇ ਆ ਪੰਜ ਵਗੈਰਾ ਸਾਰਾ। ਉਹ ਵੀ ਮਿੱਤਰੋ, ਆਪਾਂ ਉਦੈਪੁਰ ਵਾਲੇ ਰੋਡ ਤੋਂ ਥੱਲੇ ਨੂੰ ਆ ਗਏ ਨਵਾੜੇ ਨੂੰ। ਸੋ ਆਪਾਂ ਇਸ ਤੋਂ ਬਾਅਦ ਆਪਾਂ ਹੋ ਜਾਵਾਂਗੇ ਐਮਪੀ ਦੇ ਵਿੱਚ ਐਂਟਰ। ਇੱਧਰ ਨੂੰ ਚਿਤੌੜਗੜ੍ਹ ਸ਼ਹਿਰ ਨੂੰ ਗਿਆ ਸਿੱਧਾ ਕੋਟਾ, ਜਿਹਨੂੰ ਕਹਿੰਦੇ ਨੇ ਬੂੰਦੀ ਕੋਟਾ। ਤੇ ਪ੍ਰਮਾਤਮਾ ਮਿਹਰ ਕਰੇ, ਗੱਡੀ ਆਪਾਂ ਸਵੇਰੇ ਕਰਾਂਗੇ ਅਨਲੋਡ, ਕਿਉਂਕਿ ਮਾਲ ਆਪਣਾ ਹੈਗਾ ਇੰਦੌਰ ਦਾ। ਇੱਕ ਵਾਰ ਆਪਾਂ ਪਤਾ ਜ਼ਰੂਰ ਇਹ ਕਰ ਲਈਏ ਵੀ ਆਪਣਾ ਕਿਹੜਾ ਵੀ ਅੰਦਰ ਹੈ ਨੋ ਐਂਟਰੀ ਦਾ ਜਾਂ ਗੋਡਾਊਨ ਚ ਹਨਾ, ਉਹ ਆਪਾਂ ਸ਼ਾਮ ਨੂੰ ਫੋਨ ਕਰਕੇ ਪੁੱਛਾਂਗੇ, ਫਿਰ ਉਸ ਹਿਸਾਬ ਨਾਲ ਆਪਾਂ ਆਪਣੀ ਰੂਟੀਨ ਬਣਾ ਲਾਂਗੇ ਹਨਾ, ਜਿਵੇਂ ਸੈਟਿੰਗ ਹੁੰਦਾ। ਹੁਣ ਤੇ ਅੱਗੇ ਨਾਲੇ ਮੀਂਹ ਦਾ ਮੌਸਮ ਆ ਗਿਆ ਹੁਣ ਤਾਂ ਮਿੱਤਰੋ, ਰਾਜਸਥਾਨ ਦੇ ਵਿੱਚ ਆਪਾਂ ਨੂੰ ਮੀਂਹ ਪਿਆ ਨਹੀਂ, ਹੁਣ ਦੇਖੋ ਅੱਗੇ। ਆ ਦਰਖਤਾਂ ਦਰੁਖਤਾਂ ਦਾ ਬਾਈ ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਊਗਾ ਕਿਹੜਾ ਏਰੀਆ, ਐਮਪੀ ਹੋ ਸਕਦਾ। ਬਾਈ ਇੱਕ ਗੱਲ ਆ, ਜੇ ਕਿਤੇ ਇਹ ਹਿਸਾਬ ਨਾਲ ਦਰਖਤ ਆਪਣੇ ਪੰਜਾਬ 'ਚ ਲੱਗ ਜਾਣ ਹਨਾ, ਵੀ ਇਹੋ ਜਿਹਾ ਮੌਸਮ ਆਪਣੇ ਪੰਜਾਬ 'ਚ, ਮੈਂ ਕਹਿੰਦਾ ਇਹ ਤੋਂ ਵਧੀਆ ਮੌਸਮ ਹੋ ਜੂ। ਗੱਲ ਕੀ ਬਾਈ, ਇੱਧਰ ਜੇ ਸੜਕਾਂ ਤੇ ਦਰਖਤ ਨੇ ਨਾ, ਤਾਂ ਖੱਤਿਆਂ ਦੇ ਵਿੱਚ ਵੀ ਭਾਵੇਂ 10-10 ਫੁੱਟ ਦੇ ਦਰਖਤ ਨੇ ਬਾਈ, 10-10 ਫੁੱਟ ਦੇ ਦਰਖਤ। ਮੰਨ ਲਾ ਵੀ ਆਪਾਂ ਤਾਂ ਯਾਰ ਖੇਤਾਂ ਦੇ ਵੱਟਾਂ ਵੁੱਟਾਂ ਤੈਨੂੰ ਪਤਾ ਹੈ ਨਹੀਂ ਹੁਣ, ਪਰ ਜੇ ਨਾ ਥੋੜੀ ਕਦਰ ਹੋ ਜਾਵੇ ਦਰਖਤਾਂ ਦੀ ਬਾਈ, ਬੜਾ ਘੈਂਟ ਮੌਸਮ ਹੋ ਜੂ ਆਪਣੇ ਯਾਰ। ਦਿਖਾ ਦਿਆ ਬਾਈ ਉਹਨਾਂ ਨੂੰ ਇੱਧਰ ਸਾਰੀ ਗੱਲਬਾਤ, ਕਿੰਨੇ ਘੈਂਟ ਚੀਜ਼ ਆ ਨਾ।
ਬਾਈ ਹੁਣੇ ਝੋਟੇ ਸੁਨਾਮ ਤੋਂ ਆਪਣੇ ਨਾਲ ਇੰਦੌਰ ਤੱਕ ਬਾਈ ਉਹਨਾਂ ਦਾ ਸਾਥ ਆ, ਇਹਨਾਂ ਦਾ ਮਾਲ ਵੀ ਇੰਦੌਰ ਦਾ। ਤੇ ਹੁਣ ਸ਼ੀਸ਼ੇ ਸਾਫ਼ ਕਰਕੇ, ਚਲੋ ਆਪਣਾ ਮਾਲ ਵੀ ਨੋ ਐਂਟਰੀ ਦਾ ਨਹੀਂ ਹੈਗਾ, ਜਦੋਂ ਮਰਜ਼ੀ ਜਾਈਏ ਹੌਲੀ ਹੌਲੀ ਆਰਾਮ ਨਾਲ। ਇਹ ਤਾਂ ਵੱਜੀ ਮਤਲਬ 9 ਕੁ ਨੇ, ਇੱਥੋਂ ਰਹਿ ਗਿਆ 150 ਕਿਲੋਮੀਟਰ, ਐਨ ਜਾਵਾਂਗੇ ਟੌਰ ਨਾਲ। ਕਰ ਲਓ ਸ਼ੀਸ਼ੇ ਸਾਫ਼ ਐਨ। 140 ਕੁ ਕਿਲੋਮੀਟਰ ਮਗਰ ਆ ਉਹਦੇ ਤੋਂ। ਰਸਤੇ ਦੋ ਦਿਖਾਉਂਦਾ, ਇੱਕ ਜਾਂ ਉਜੈਨ ਹੋ ਕੇ, ਇੱਕ ਪੀਤਮਪੁਰ ਹੋ ਕੇ। ਮੇਰੇ ਨਾਲ ਗੱਡੀ ਆ ਬਾਈ ਹਨਾ, ਇੱਥੋਂ ਦੇ ਨੇ ਸੰਗਰੂਰ ਦਾ ਬਾਈ, ਉਹਦਾ ਮਾਲ ਵੀ ਇੰਦੌਰ ਦਾ, ਮਤਲਬ 5 ਕਿਲੋਮੀਟਰ ਉਹ ਸਾਈਡ ਤੇ ਖਾਲੀ ਹੋਣਾ, ਮੇਰਾ ਜਮਾਂ ਕੋਲ। ਹੁਣ ਆਪਾਂ ਸਲਾਹ ਬਣਾਈ ਆ ਵੀ ਪੀਤਮਪੁਰ ਹੋ ਕੇ ਜਾਵਾਂਗੇ ਆਪਾਂ। ਪੀਤਮਪੁਰ ਯਾਨੀ ਪ੍ਰੀਤਮਪੁਰ ਵੀ ਕਹਿੰਦੇ ਨੇ, ਪੀਤਮਪੁਰ ਹਨਾ। ਤੇ ਆਰਾਮ ਨਾਲ ਗੁਰਦੁਆਰੇ ਖੜ ਜਾਂਗੇ, ਨੋ ਐਂਟਰੀ ਹੈ ਨਹੀਂ। ਸੋ ਆਰਾਮ ਨਾਲ ਗੱਡੀ ਖਾਲੀ ਕਰਕੇ ਨਾ ਸਵੇਰੇ 7-8 ਵਜੇ ਉੱਠਾਂਗੇ, ਗੱਡੀ ਅਨਲੋਡ ਕਰਕੇ ਬਾਬੇ ਦੀ ਕਿਰਪਾ ਨਾਲ ਭਰ ਕੇ ਚੱਲਾਂਗੇ ਪੰਜਾਬ। ਮਿੱਤਰੋ, ਰੱਬ ਸਭ ਦਾ ਭਲਾ ਕਰੇ, ਬਾਈ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਇੱਧਰ ਨੂੰ ਹੋ ਜਾਂਦੇ ਹੁੰਦੇ ਆ, ਕੀ ਕਹਿੰਦੇ ਨੇ, ਲਿਬੜ ਬਾਈਪਾਸ ਨੂੰ ਹਨਾ। ਤੇ ਹੁਣ ਉਰੋਂ ਆਪਾਂ ਸਿੱਧਾ ਪੀਤਮਪੁਰ ਨੂੰ ਹੋ ਗਏ। ਆਹ ਦੇਖੋ ਸਾਹਮਣੇ, ਬਾਬੇ ਦੀ ਕਿਰਪਾ ਨਾਲ ਨੋ ਟੈਨਸ਼ਨ, ਦੱਬ ਕੇ ਰੱਖੋ ਕੰਮ ਪੂਰਾ। ਆ ਜਾਓ ਫਿਰ ਹੁਣ। ਇਹ ਆਪਾਂ ਨਾ ਬਾਈ ਪੀਤਮਪੁਰ ਸ਼ਹਿਰ ਚ ਆ, ਪੀਤਮਪੁਰ ਤੋਂ 5 ਕਿਲੋਮੀਟਰ ਮਗਰ। ਤੇ ਕਾਫੀ ਟਾਈਮ ਬਾਅਦ ਆਏ ਇੱਧਰ। ਹੁਣ ਤੁਹਾਨੂੰ ਪਤਾ ਆਪਾਂ ਹੁਣ ਸਿੱਧੇ ਉੱਧਰ ਹੀ ਲੰਘ ਜਾਂਦੇ ਆ ਨਾ ਲਿਬੜ ਬਾਈਪਾਸ ਹੋ ਕੇ। ਆਪਣਾ ਇੰਦੌਰ ਦਾ ਮਾਲ ਕਰਕੇ ਆਏ ਆ, ਗੱਡੀ ਨਾਲ ਆਪਣੇ ਬਾਈ ਸੰਗਰੂਰ ਦੀ ਆ ਗੱਡੀ 9131। ਗੱਡੀ ਸਰਹੰਦੋਂ ਤਿਆਰ ਹੋਈ ਆ, ਬਹੁਤ ਘੈਂਟ ਲੁੱਕ ਆ ਗੱਡੀ ਦੀ, ਸੋਹਣੀ ਆ। ਸਰਹੰਦ ਵਾਲਾ ਬਾਡੀ ਕਹਿੰਦਾ ਫਿਰ ਤੁਹਾਨੂੰ ਪਤਾ ਹੀ ਆ, ਐਂਟ ਹੈ। ਹੁਣ ਆਪਾਂ ਉਰੇ 5-7 ਕਿਲੋਮੀਟਰ ਬੰਬੇ ਵਾਲੇ ਰੋਡ ਤੇ ਆ ਗਏ ਨਾ, ਆਰਾਮ ਨਾਲ ਰੁਕ ਜਾਂਗੇ, ਰੋਟੀ ਪਾਣੀ ਖਾ ਕੇ ਸੌਂ ਜਾਂਗੇ, ਕਰਾਂਗੇ ਦਿਨੇ ਖਾਲੀ। ਆ ਜਗ੍ਹਾ ਹੁਣ ਪੂਰੀ ਪੂਰੀ ਜੀ ਕੱਢੀ ਆ, ਉਰੇ ਲਾਵਾਂਗੇ ਆਰਾਮ ਨਾਲ। ਹੁਣ ਸੌਂ ਕੇ ਚੱਲ ਸਵੇਰੇ ਸਾਜਰੇ ਉੱਠ ਖਾਲੀ ਕਰਨੀਆਂ ਨੇ, ਕੋਈ ਚੱਕਰ ਨਹੀਂ। ਸਾਰੇ ਹੋਟਲ ਫੁੱਲ ਨੇ। ਆਉਣ ਦੇ ਬਾਈ, ਫੁੱਲ ਕੱਟ ਕੇ, ਫੁੱਲ ਕੱਟ ਕੇ ਆਉਣ ਦੇ। ਆਰਾਮ ਨਾਲ ਇੱਥੇ ਐਂ ਲੱਗ ਜੂ ਆਰਾਮ ਨਾਲ, ਕੋਈ ਚੱਕਰ ਹੀ ਨਹੀਂ। ਬੈਕ ਲੈ ਲੈ ਇੱਕ ਵਾਰ। ਉਰੇ ਨਾ ਇਹ ਬੰਬੇ ਵਾਲਾ ਰੋਡ ਆ, ਉੱਥੇ ਗੱਡੀਆਂ ਬਾਹਲੀਆਂ ਆਉਂਦੀਆਂ ਨੇ। ਆ ਸਾਰਾ ਰੋਡ ਸਾਰਾ ਫੁੱਲ ਆ। ਉਹ ਵੀ ਮਿੱਤਰੋ, ਦਿਨ ਗਿਆ ਚੜ੍ਹ। ਜਿੱਥੇ ਆਪਾਂ ਗੱਡੀ ਕਰਨੀ ਆ ਇੱਥੋਂ ਆ 7 ਕਿਲੋਮੀਟਰ। ਹਾਂ, ਗੱਡੀ ਦਾ ਮਾਲ ਉੱਥੇ ਦਾ ਹੀ ਆ। 91 ਕੁ 81 ਦਾ ਤੇ 86 85 ਠਾਲ ਦੇਣ। ਉਹਨੂੰ ਸੁੱਤੇ ਪਏ ਨੇ, ਮੈਨੂੰ ਤਾਂ ਲੱਗਦਾ ਹਜੇ ਉੱਠੇ ਹੀ ਨਹੀਂ ਹੈਗੇ ਝੋਟੇ। ਉੱਧਰ ਹੀ ਜਾ ਕੇ ਠਾਲ ਕੇ ਆਉਣਾ।
ਉੱਠੋ ਵੀ ਝੋਟਿਓ, ਉਠਾ ਲਈਏ। ਜੰਮੂ ਤੋਂ ਕੀ ਖਾਲੀ ਕੀਤਾ ਵੀਰੇ ਇਹਦਾ?
ਬਾਈ ਯਾਰ, ਇੱਥੇ ਕੀਤੀ ਆ ਪ੍ਰੀਤਮਪੁਰ ਖਾਲੀ।
ਹਾਂ।
ਉਹ ਭਰ ਕੇ ਆਇਆ ਲੱਕੜ ਦਾ ਬੂਰਾ।
ਇਹ ਬਾਈ ਹੁਣੀ ਪੱਕੇ ਕੇਲੇ ਵਾਲੇ ਨੇ, ਸਾਹਿਬ ਦਾ, ਸਾਹਿਬ ਦਾ ਜੰਮੂ ਸ਼੍ਰੀਨਗਰ। ਆਪਾਂ ਸੇਬਾਂ ਵੇਲੇ ਬਾਈ ਉਹਨਾਂ ਕੋਲ ਜਾਣਾ ਐਤਕੀ।
ਹਾਂ, ਆਇਓ ਬਾਈ ਯਾਰ, ਕੋਈ ਚੱਕਰ ਨਹੀਂ।
ਹਾਂ, ਚੱਲ ਵਧੀਆ, ਰੱਬ ਕਰੇ ਸਭ ਦਾ ਸੀਜ਼ਨ ਵਧੀਆ ਲੱਗੇ। ਹੁਣ ਤਾਂ ਬਾਈ ਮੰਦੇ ਦੀ ਮਾਰ ਆ ਨਾ।
ਹਾਂ।
ਚਲੋ ਕੋਈ ਨਾ, ਸਭ ਦਾ ਰੱਬ ਚੱਲਦੀਆਂ ਸੋਹਣੀਆਂ ਲੱਗਦੀਆਂ ਨੇ ਬਾਈ ਇਹ।
ਐਰ ਦੀ ਮੰਦਾ ਹੀ ਬੜਾ। ਵਾਹ ਵਾਹ, ਮੰਦਾ ਹੀ ਬੜਾ ਯਾਰ ਦੀ, 2 ਮਹੀਨੇ ਹੋਈ ਆ ਭੈਣ ਚ, ਮੰਦਾ ਹੀ ਬੜਾ। ਇਹ ਤਾਂ ਇੰਨਾ ਮੰਦਾ ਕਦੇ ਪਿਆ ਹੀ ਨਹੀਂ ਹੈ।
ਹੋਰ ਨਹੀਂ ਨਹੀਂ, ਸਾਰਿਆਂ ਦਾ ਆਹੀ ਹਾਲ ਆ। ਉਹ ਖੜੀ ਗੱਡੀ ਆ ਨਾ, ਤੇ ਆਊ ਖੜੀ ਆ ਬਾਈ ਜੰਮੂ ਵਾਲੀ।
ਹਾਂ।
ਇਹ ਆ ਗਏ ਬਾਈ ਆਪਾਂ ਇੰਦੌਰ ਬਾਈਪਾਸ। ਬਸ ਬਾਈਪਾਸ ਤੇ ਆਪਣੀ ਗੱਡੀ ਖਾਲੀ ਹੋਣੀ ਆ। ਉਰੋਂ ਰਹਿ ਗਿਆ 20 ਕਿਲੋਮੀਟਰ ਆ ਨਾ। ਰਾਤ ਆਪਾਂ ਖੜ ਗਏ ਜੀ, ਰਾਤ ਆਣੇ ਹੋਟਲ ਤੇ। ਇਹ ਇੰਦੌਰ ਬਾਈਪਾਸ ਆ, ਜਦੋਂ ਆਪਾਂ ਪੀਤਮਪੁਰ ਹੋ ਕੇ ਆਉਣੇ ਆ ਨਾ, ਉਜੈਨ ਹੋ ਕੇ ਵੀ ਆਉਂਦਾ ਸੀ, ਪਰ ਇਹ ਠੀਕ ਆ। ਗੱਡੀ ਖਾਲੀ ਕਰਕੇ ਅੱਜ ਹੀ ਭਰਨਾ ਆਪਾਂ ਪਿਆਜ਼ ਬਸ। ਆ ਨਾ ਆਪਾਂ ਹੁਣ ਇੰਦੌਰ ਬਾਈਪਾਸ ਤੋਂ ਅੰਦਰ ਨੂੰ ਮੁੜ ਗਏ ਤੇ ਉਰੋਂ ਆਪਣਾ 2 ਕਿਲੋਮੀਟਰ ਆ ਗਡਾਉਣ, ਜਿੱਥੇ ਗੱਡੀ ਖਾਲੀ ਹੋਣੀ ਆ। ਇੰਦੌਰ ਦੇ ਵਿੱਚ ਇੰਨੇ ਪੰਜਾਬੀ ਨੇ ਯਾਰ ਵੀ ਐਂ ਲੱਗਦਾ ਜਿਵੇਂ ਮਿੰਨੀ ਪੰਜਾਬ ਆਉਂਦਾ। ਉਹ ਪਿੱਛੇ ਜੇ ਇੱਕ ਏਰੀਆ ਆਇਆ ਸੀ, ਸਾਰੇ ਐਂ ਲੱਗੇ ਵੀ ਬੰਦੇ ਯਾਰ ਆਪਣੇ ਪੰਜਾਬੀ ਨੇ ਸਾਰੇ, ਸਾਰੇ ਮੁੰਡੇ ਪੱਗਾਂ ਵਾਲੇ ਨਾ। ਇੰਦੌਰ 'ਚ ਪਹਿਲਾਂ ਤੋਂ ਯਾਨੀ ਮਸ਼ਹੂਰ ਆ। ਇੰਦੌਰ ਦੇ ਵਿੱਚ ਪੰਜਾਬੀ ਪਹਿਲਾਂ ਦੀ ਵੱਧ ਆ। ਕੱਚੇ ਕੁੱਚੇ ਮਾਲ ਵਾਲੀ ਗੱਡੀ ਮਸ਼ਹੂਰ ਸੀ ਇੰਦੌਰ ਦੀ ਪੂਰੀ। ਗੱਡੀ ਲੱਗ ਗਈ ਆਪਣੀ ਖਾਲੀ ਹੁਣ, ਕਹਿੰਦੇ ਤਰਪਾਲਾਂ ਖੋਲ ਦੋ। ਟੂਲ ਦਾ ਆਪਣਾ ਯੂਰੀਏ ਦੀਆਂ ਬਾਲਟੀਆਂ ਵਾਲੀ ਭਰਿਆ ਰਹਿੰਦਾ, ਕਿਉਂਕਿ ਆਪਾਂ ਖੁੱਲਾ ਯੂਰੀਆ ਪਾਉਂਦੇ ਨਹੀਂ। ਚਲੋ ਤਰਪਾਲਾਂ ਇਕੱਠੀਆਂ ਕਰ ਦਈਏ ਹੁਣ, ਖਾਲੀ ਕਰੀਏ ਗੱਡੀ। ਖਾਲੀ ਹੋਣੀ ਆ। ਮੀਂਹ ਦਾ ਚੱਕਰ ਕਰਕੇ ਨਾ ਕਹਿੰਦੇ ਥੋੜਾ ਜਿਹਾ ਤਰਪਾਲ ਪੂਰੀ ਨਾ ਲਾਇਓ, ਇੱਕ ਇੱਕ ਆ ਕੇ ਛੱਡਤਾ। ਜਿੰਨਾ ਜਿੰਨਾ ਖਾਲੀ ਕਰੀ ਜਾਣਗੇ ਲਾਈ ਚੱਲਾਂਗੇ। ਆ ਸਵੇਰੇ ਮੁੰਡਾ ਹੈਡ ਦੂਆ ਪਾਸੇ ਓਕੇ ਆ। ਆਹ ਦੇਖੋ ਭਰਿਆ ਹੁੰਦਾ ਖਾਲੀ।